ਬੋਲ ਮਰਦਾਨਿਆਂ ਤੇ ਅਸਲੀ ਇਨਸਾਨ ਦੀ ਕਹਾਣੀ। ਤੇ ਇਹ ਬੁੱਕ ਸ਼ਾਪ ਹੈ, ਬਹੁਤ ਜ਼ਿਆਦਾ ਵਧੀਆ, ਹਰ ਤਰ੍ਹਾਂ ਦੀ, ਮੈਂ ਮਤਲਬ ਜਿਹੜੇ ਜਿਹੜੇ ਨਾਮ ਲਏ, ਸਾਰੀਆਂ ਬੁੱਕਸ ਪਈਆਂ ਹੋਈਆਂ ਇਹਨਾਂ ਕੋਲ, ਹਰੇਕ ਤਰ੍ਹਾਂ ਦੀ ਕਲੈਕਸ਼ਨ। ਆਹ ਕੀ ਚੀਜ਼ ਹੈ?
ਇਹ ਬਈ ਪਟਾਕਾ ਵੀ ਆ, ਨਾਲ ਲਾਈਟ ਵੀ ਚੱਲਦੀ ਇਹਦੀ।
ਅੱਛਾ, ਜੇ ਉੱਦਾਂ ਇਹਨੂੰ ਚਲਾਣਾ, ਚਲਾਈ ਜਾਓ।
ਹਾਂਜੀ।
ਜੇ ਪਟਾਕਾ ਚਲਾਤਾ, ਫਟ ਜਾਣਾ ਇਹਨੇ। ਲੋ ਜੀ, ਨੰਨੂ ਆ ਚੁੱਕੀ ਪਟਾਕੇ ਲੈਣ ਵਾਸਤੇ ਆ ਦੁਕਾਨ ਤੇ। ਬਹੁਤ ਵੱਡੀ ਦੁਕਾਨ ਬਾਈ। ਇਹਦਾ ਡੱਬਾ ਆਹ ਝੱਕਰੀ ਦੇਖ ਕਿੰਨੀ ਸੋਹਣੀ ਆ, ਦੇਖੀ ਹੈਨਾ। ਵਾਹ ਜੀ ਵਾਹ, ਓ ਹੋ ਹੋ। ਇਹ ਗਿਫਟ, Diwali ਦਾ ਗਿਫਟ ਹੈ ਇਹਦਾ। ਹਾਂ, ਜਮੈਟਰੀ ਦੇਖੋ ਕਿੰਨੀ ਘੈਂਟ ਹੈ। ਆਹ ਦੇਖੋ, ਚਲੋ ਵਖਾ ਦੇ, ਵਖਾ ਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਹੁਣ Diwali ਆਉਣ ਵਾਲੀ ਹੈ, ਯਾਨੀ ਕਿ ਅੱਜ ਤੋਂ 2 ਦਿਨਾਂ ਬਾਅਦ ਸ਼ਾਇਦ Diwali ਹੈ। Diwali ਦਾ ਵੀ ਐਤਕੀ ਕਨਫਿਊਜ਼ਨ ਹੀ ਹੈ, ਕਿਉਂਕਿ ਲੋਕਾਂ ਨੂੰ ਇਹ ਨਹੀਂ ਸਾਨੂੰ ਪਤਾ ਹੈਗਾ ਵੀ Diwali ਹੈ ਕਦੋਂ ਦੀ। ਕੋਈ 20 ਨੂੰ Diwali ਮਨਾਈ ਫਿਰਦਾ ਸੋਮਵਾਰ, ਤੇ ਕੋਈ ਮੰਗਲਵਾਰ ਦੀ Diwali ਮਨਾਈ ਫਿਰਦਾ। ਤੇ ਇਸ ਕਰਕੇ ਚਲੋ ਜੋ ਵੀ ਹੈ, ਆਪਾਂ ਹੁਣ ਗੱਲ ਏਦਾਂ ਵੀ ਆਪਣੇ ਘਰ ਆਉਣ ਲੱਗੇ ਨੇ ਪ੍ਰਾਹੁਣੇ, ਤੇ ਪ੍ਰਾਹੁਣੇ ਤੁਹਾਨੂੰ ਦੱਸਾਂਗੇ ਬਾਅਦ ਚ। ਤੇ ਹੁਣ ਪ੍ਰਾਹੁਣੇ ਆਉਣ ਲੱਗੇ ਤੇ ਤਾਂ ਕਰਕੇ ਸੌਦਾ ਸਮਾਨ ਜਿਹੜਾ ਖਾਣ ਪੀਣ ਦਾ ਉਹ ਲੈਣ ਜਾਣਾ। ਤੇ ਬਾਕੀ ਧੁੱਪ ਬਹੁਤ ਸੋਹਣੀ ਚੜ੍ਹੀ ਹੋਈ ਏ ਤੇ ਟਾਈਮ ਹੋ ਗਿਆ ਲਗਭਗ ਇਹ 1:15, 1:15 ਵੱਜ ਗਏ ਤੇ ਸਾਡੇ ਜਿਹੜੇ ਪ੍ਰਾਹੁਣੇ ਨੇ ਉਹ 3 ਕੁ ਵਜੇ ਤੱਕ ਆ ਜਾਣੇ ਨੇ। ਤੇ ਇੱਧਰ ਕਾਕੇ ਸਾਡੇ ਨੂੰ ਉਹ ਲੱਗੀ ਪਈ ਏ ਰਾਤ ਇਹਨੇ।
ਪਹਿਲਾਂ ਇਹਨੂੰ ਕਹੋ ਨਹਾਓ ਤੇ ਸਿਰ ਕਰਵਾਵੇ, ਮੈਂ ਐਵੇਂ ਜਾਣ ਨਹੀਂ ਦੇਣਾ।
ਤੇ ਰਾਤ ਇਹਨੇ ਨਾ ਜਮੈਟਰੀ ਲਿਆਂਦੀ ਏ, ਠੀਕ ਹੈ। ਉਹ ਦੇਖੋ, ਰਾਤੀ ਇਹਨੇ 200-250 ਰੁਪਈਆ, 300 ਰੁਪਈਆ ਖਰਚ ਕਰਵਾਇਆ। ਆਹ ਤੇ ਰਾਤ ਇਹਨੇ ਨਾ ਜਮੈਟਰੀ ਲਿਆਂਦੀ ਏ। ਆਹ ਦੇਖੋ, ਇਹ ਗਿਫਟ, Diwali ਦਾ ਗਿਫਟ ਹੈ ਇਹਦਾ। ਹਾਂ, ਜਮੈਟਰੀ ਦੇਖੋ ਕਿੰਨੀ ਘੈਂਟ ਏ। ਆਹ ਦੇਖੋ, ਚਲੋ ਵਖਾ ਦੇ, ਵਖਾ ਦੇ। ਹਾਂ, ਵਾਹ ਜੀ ਵਾਹ। ਓ ਤੇਰੀ, ਆਏ ਹਾਏ, ਇਹ ਕੀ ਫਸਾਇਆ ਹੋਇਆ ਉਹਦੇ ਚ? ਤੇ ਆਹ ਦੇਖੋ, ਇਹ ਡਬਲ ਡਬਲ ਜਮੈਟਰੀ ਇਹ ਦੋਨੇ ਪਾਸੇ ਓਪਨ ਹੁੰਦੀ ਹੈ ਤੇ ਬੜੀ ਘੈਂਟ। ਇਹ ਹੈਗੀ ਹੈ 250 ਰੁਪਏ ਦੀ ਤੇ ਇਹਨੂੰ ਰਾਤੀ ਲੈ ਕੇ ਦਿੱਤੀ ਗਿਫਟ। ਤੇ ਹੁਣ ਇਹਨੇ ਰੌਲਾ ਪਾਇਆ ਵੀ ਮੈਨੂੰ ਉਹ ਲੈ ਕੇ ਦਿਓ, ਪਟਾਕੇ ਲੈ ਕੇ ਦਿਓ।
ਤੇ ਇਹ ਤੁਸੀਂ ਬਰਥਡੇ ਤੇ ਵੀ ਗਿਫਟ ਕਰ ਸਕਦੇ ਹੋ, ਕੰਜਕਾਂ ਨੂੰ ਵੀ ਗਿਫਟ ਕਰ ਸਕਦੇ ਹੋ।
ਅੱਖਾਂ ਦੇਖ ਲਓ ਇਹਦੀਆਂ ਮੋਬਾਈਲ ਦੇਖ ਦੇਖ ਕੇ। ਤੇ ਅੱਜ ਇੱਕ ਕੰਮ ਖਰਾਬ ਹੋ ਗਿਆ। 2 ਕਿਲੋ ਦੁੱਧ ਅੱਜ ਲਿਆ ਸੀਗਾ, ਦੇਖ ਲਓ, ਤੇ ਇਹ 2 ਕਿਲੋ ਦੁੱਧ ਅੱਜ ਬਿੱਲੀ ਨੂੰ ਜੂਠਾ ਕਰਵਾ ਤਾ ਇਹਨਾਂ ਨੇ। ਤੇ ਹੁਣ ਮੈਂ ਉੱਪਰ ਰੱਖਦਾ।
ਅੱਜ ਬਿੱਲੀ ਨੇ ਬਹੁਤ ਕੰਮ ਖਰਾਬ ਕੀਤਾ ਹੋਇਆ, ਬਿੱਲੀ ਨੂੰ ਮੂੰਹ ਲੱਗਾ ਹੋਇਆ। ਇੱਧਰ ਫੁੱਲ ਦੇਖ ਲਓ, ਦੁਪਹਿਰ ਖਿੜੀ, ਬਹੁਤ ਸੋਹਣੀ ਖਿੜੀ ਹੋਈ, ਕਿਉਂਕਿ ਹਲੇ ਗਰਮੀ ਹੈ ਥੋੜ੍ਹੀ ਥੋੜ੍ਹੀ, ਮਤਲਬ ਧੁੱਪ ਗਰਮ ਹੈ, ਇਸ ਕਰਕੇ ਹਲੇ ਖਿੜ ਰਹੀ ਹੈ। ਤੇ ਬਸ ਹੁਣ ਸਰਦੀਆਂ ਆਉਣ ਵਾਲੀਆਂ, ਆ ਹੀ ਗਈਆਂ ਆਲਮੋਸਟ। ਤੇ ਇਹ ਗੇਂਦੇ ਦੇ ਫੁੱਲ ਦੇਖ ਲਓ ਕਿੰਨੇ ਸੋਹਣੇ ਖਿੜੇ ਪਏ ਨੇ। ਤੇ ਹੁਣ ਕੁਝ ਫੁੱਲ ਜਿਹੜੇ ਹੁਣ ਨਹੀਂ ਖਿੜਨੇ, ਜਿਵੇਂ ਉਹ ਦੁਪਹਿਰ ਖਿੜੀ, ਹੁਣ ਨਹੀਂ ਖਿੜਿਆ ਕਰਨੀ। ਤੇ ਬਾਕੀ ਤਾਂ ਚਲੋ ਚੱਲੀ ਜਾਣਾ। ਤੇ ਹੋਰ ਪੌਦੇ ਮੈਂ ਸੋਚਦਾ ਲੈ ਕੇ ਆਈਏ ਹੁਣ, ਕਿਉਂਕਿ ਪਿਛਲੀ ਵਾਰੀ ਗਏ ਸੀ ਤਾਂ ਨਹੀਂ ਲੈ ਕੇ ਆਏ ਸੀ, ਮਿਲੇ ਹੀ ਨਹੀਂ ਸੀਗੇ। ਤੇ ਅੱਜ ਫੇਰ ਟਰਾਈ ਕਰਦੇ ਹਾਂ। ਤੇ ਹੋਰ ਹੁਣ ਕੋਈ ਕੰਮ ਦੱਸੋ, ਕੋਈ ਹੈਗਾ?
ਹਾਂ, ਮੈਂ ਕਹਿੰਦੀ ਸੀ ਵੀ ਉਹ ਲੈ ਆ।
ਕੀ?
ਲੈਕਸੀ ਲੈ ਆ।
ਕੀ ਲਿਆਵਾਂ?
ਸਪਰਿੰਗ ਰੋਲ ਕੋਈ ਉਹ।
ਅੱਛਾ, ਅੱਛਾ, ਅੱਛਾ।
ਦੂਸਰੇ ਆਲੂਆਂ ਵਾਲੇ।
ਠੀਕ ਹੈ, ਖਾਣ ਪੀਣ ਵਾਲਾ ਸਮਾਨ।
ਹਾਂ, ਮਨਚੂਰੀਅਨ ਲੈ ਆ।
ਠੀਕ ਹੈ।
ਪਕੌੜੇ ਪਕੂੜੇ ਤੇ ਮੈਂ ਕਿਹਾ ਹਰ ਵਾਰੀ ਆਪਾਂ
ਨਹੀਂ ਨਹੀਂ, ਬਣਿਆ ਬਣਾਇਆ ਹੀ ਲੈ ਆਉਂਦੇ ਹਾਂ, ਕਿਹੜਾ ਰੋਜ਼ ਰੋਜ਼ ਖਾਣਾ ਹੁੰਦਾ।
ਹੋਰ।
ਠੀਕ ਹੈ। ਤੇ ਇੱਕ ਮੱਛਰ ਬਹੁਤ ਜ਼ਿਆਦਾ ਹੋ ਗਿਆ ਬੱਚਿਆਂ ਵਾਸਤੇ ਨਾ, ਇੰਨਾ ਹੁਣ ਡਰ ਲੱਗਦਾ ਕਿਉਂਕਿ ਡੇਂਗੂ ਡੂੰਗੂ ਫੈਲਿਆ ਪਿਆ। ਤੇ ਹੁਣ ਮੈਂ ਸੋਚਦਾ ਉਹ ਵੀ ਲੈ ਕੇ ਆਲ ਆਊਟ ਤਿੰਨ ਲਿਆਵਾਂ, ਹੈ ਨਾ, ਮਸ਼ੀਨਾਂ, ਤਿੰਨ ਮਸ਼ੀਨਾਂ, ਹੈ ਨਾ, ਤੇ ਕਮਰਿਆਂ ਦੇ ਵਿੱਚ ਲਗਾ ਦਈਏ ਤਿੰਨਾਂ ਦੇ, ਕਿ ਨਹੀਂ? ਚਲੋ ਮੈਂ ਜਾਂਦਾ ਸਮਾਨ ਲੈ ਕੇ ਆਉਂਦਾ ਜੀ। ਮਾਵਾਂ ਧੀਆਂ ਤਿਆਰ ਹੋ ਚੁੱਕੀਆਂ। ਤੇ ਇੱਧਰ ਸਾਡਾ ਕਾਕਾ ਨਿੱਕਾ ਜਿਹਾ ਟਿੱਡਾ ਜਿਹਾ ਤਿਆਰ ਹੋ ਗਿਆ ਹੋਇਆ, ਸੋਹਣਾ ਜਿਹਾ। ਬੰਦ ਕਰ ਦੋ ਫੋਨ। ਤੇ ਹੁਣ ਇਹਨੂੰ ਹੁਣ ਮੈਂ ਕੱਲ੍ਹ ਨੂੰ ਬਾਜ਼ਾਰ ਲੈ ਕੇ ਜਾਣਾ ਹੈ, ਇਹਦੇ ਵਾਸਤੇ ਪਟਾਕੇ ਲਿਆਣੇ ਆ ਕੱਲ੍ਹ ਨੂੰ।
Diwali ਦੇ ਸੋਮਵਾਰ।
ਕੱਲ੍ਹ ਨੂੰ ਨਹੀਂ।
ਕੱਲ੍ਹ ਨੂੰ ਬੇਬੀ।
ਤੁਸੀਂ ਅੱਜ ਹੀ ਬੋਲਿਆ।
ਹਲੇ ਪਤਾ Diwali ਤੇ ਪਰਸੋਂ ਹੈ।
ਨਹੀਂ, ਮੈਨੂੰ ਨਹੀਂ ਪਤਾ, ਅੱਜ ਹੀ ਲੈ ਕੇ ਦੋ।
ਅੱਛਾ, ਚੱਲ ਠੀਕ ਹੈ।
ਚਲੋ।
ਦੇਖੀ ਜਿੱਦ ਦੇਖ ਲੈ ਕਿੰਨੀ ਹੈ।
ਅਜੇ ਕੱਲ 250-300 ਰੁਪਏ ਲਵਾ ਕੇ।
ਉਹੀ ਤਾਂ ਗੱਲ ਹੈ, ਮੈਂ ਦੱਸਦਾ ਤਾਂ ਪਿਆ ਸੀ, ਪਹਿਲਾਂ ਵੀ ਪੈਸੇ ਲਵਾਏ ਨੇ, ਹੁਣ ਫੇਰ ਤੰਗ ਕਰ ਰਹੀ ਹੈ। ਦੇਖ ਲੈ, ਸਾਰਿਆਂ ਨੇ ਗਾਲਾਂ ਕੱਢਣੀਆਂ ਜਿਹੜੇ ਦੇਖਦੇ ਆਪਣੇ ਵਲੌਗ। ਵੈਸੇ ਤਾਂ ਲੋਕ ਘੱਟ ਹੀ ਦੇਖਦੇ ਆ, ਪਰ ਜਿਹੜੇ ਵੀ ਦੇਖਦੇ ਨੇ ਉਹਨਾਂ ਨੇ ਗਾਲਾਂ ਕੱਢਣੀਆਂ। ਸਮਝ ਗਈ? ਬੰਦਾ ਬਣ ਜਾ ਤੂੰ। ਲਓ ਜੀ, ਨੰਨੂ ਆ ਚੁੱਕੀ ਪਟਾਕੇ ਲੈਣ ਵਾਸਤੇ ਯਾਰ ਦੁਕਾਨ ਤੇ। ਬਹੁਤ ਵੱਡੀ ਦੁਕਾਨ ਬਾਈ, ਪਟਾਕੇ ਹੀ ਪਟਾਕੇ। ਦੱਸ ਕਿਹੜੇ ਲੈਣੇ?
ਪਹਿਲਾਂ ਇੱਕ ਚੱਕਰੀ ਲੈਣੀ ਹੈ ਮੈਨੂੰ।
ਸਹੀ ਲਗਾ ਦਿਓ, ਚਾਰ ਦੇ ਦਿਓ।
ਪਹਿਲਾਂ ਇੱਕ ਚੱਕਰੀ ਲੈਣੀ ਹੈ।
ਇੱਕ ਚੱਕਰੀ?
ਇੱਕ ਚੱਕਰੀ।
ਕੀ ਹਾਲ ਹੈ ਸਰਦਾਰ ਜੀ, ਠੀਕ ਹੋ?
ਵਧੀਆ ਜੀ।
ਹੋਰ?
ਤੇ ਹੋਰ ਹੈ ਅਨਾਰ ਦੇ ਪੱਤੇ, ਅਨਾਰ ਦੇ ਪੱਤੇ ਲੈਣੇ।
ਹਾਂ, ਚੱਲ ਲੈ ਲੈ, ਲੈ ਲੈ। ਨਹੀਂ ਯਾਰ, ਕੁੜੀ ਨੂੰ ਪਟਾਕੇ ਥੋੜ੍ਹੇ ਜਿਹੇ। ਕੀ ਕੀ ਲੈਣਾ? ਇੱਕ ਅਨਾਰ, ਇੱਕ ਚੱਕਰੀ, ਇੱਕ ਅਨਾਰ। <laughs> ਉਹ ਤਾਂ ਇੱਕ ਇੱਕ ਮੈਦਾ ਪਤਾ ਨਹੀਂ ਮਿਲਦਾ ਕਿ ਨਹੀਂ।
ਇਹ ਕੀ ਹੈ? ਅਨਾਰ ਹੈ? ਅਨਾਰ ਹੈ? ਕਿੰਨੇ ਦਾ ਡੱਬਾ? ਤਾਂ ਮਹਿੰਗਾ ਬਾਬੂ। ਇਹਨੂੰ ਛੋਟੇ ਛੋਟੇ ਪਟਾਕੇ ਦੇ ਦੇ ਬਸ।
ਤੇ ਮੁਰਗੀ ਛਾਪ ਵੀ।
ਆਹ ਬੰਬ ਥੋੜੀ ਚਲਾਣੇ ਯਾਰ ਇਹਨੇ।
ਮੁਰਗੀ ਛਾਪ।
ਚੁੱਟਰ ਪੁੱਟਰ ਹੈ? ਹਾਂ, ਇਹ ਚੁੱਟਰ ਪੁੱਟਰ। ਇਹ ਕਿੰਨੇ ਦਾ ਡੱਬਾ?
वही तो पूछना है। अनार बंदी थी।
ਹਟ ਜਾ ਕਾਕੇ, ਇੱਧਰ ਆ ਜਾ। ਉਹ ਇੱਧਰ ਆ ਜਾ ਪੁੱਤ, ਮੈਂ ਆਪ ਹੀ ਲੈ ਦੇਣਾ ਤੈਨੂੰ, ਠੀਕ ਹੈ?
ਤੇ ਮਾੜੇ ਉਹ ਟੈਟ ਹੋ ਗਈ। ਇਹ ਪੈਗਲ ਤੇ
ਕੀ ਕਰੀ ਜਾਂਦੀ ਉਦਾਂ ਹੀ।
ਪਾਪਾ, ਡੱਬਾ ਮੈਨੂੰ ਚਾਹੀਦਾ ਹੈ ਤੇ ਫੁੱਲਝੜੀਆਂ ਲਿਆ।
ਹਟ ਜਾ, ਲੈਨੇ ਆ।
ਤੇ ਫੁੱਲਝੜੀ।
ਆਹ ਦੇਖੋ ਨਵਾਂ ਬੰਬ ਆਇਆ।
ਭਾਈ ਇਹਦਾ
ਇਹ ਕੀ ਚੀਜ਼ ਹੈ ਇਹ?
ਇਹ ਰੇਟ ਗਲਤ ਦੱਸਦਾ ਹੈ, 50 ਰੁਪਏ ਪੱਤਾ ਹੈ।
50 ਰੁਪਏ ਦਾ? ਆਹ ਕੀ ਚੀਜ਼ ਹੈ?
ਇਹ ਬਈ ਪਟਾਕਾ ਵੀ ਆ, ਨਾਲ ਲਾਈਟ ਵੀ ਚੱਲਦੀ ਹੈ ਇਹਦੀ।
ਅੱਛਾ, ਜੇ ਉਦਾਂ ਇਹਨੂੰ ਚਲਾਣਾ ਚਲਾਈ ਜਾਓ।
ਹਾਂਜੀ, ਇੱਥੇ
ਜੇ ਪਟਾਕਾ ਚਲਾਦਾ ਫਟ ਜਾਣਾ ਇਹਨੇ।
ਹਲੋ, ਲਾਈਟ ਚੱਲ
ਨਹੀਂ ਨਹੀਂ, ਜੇ ਪਟਾਕਾ ਚਲਾਦਾ ਫਿਰ ਗਈ।
ਗਈ।
ਕਿੰਨੇ ਦੀ ਹੈ ਇਹ?
ਇਹ ਡੱਬਾ ਬਾਈ 200 ਰੁਪਏ ਦਾ ਹੈਗਾ।
ਅੱਛਾ, 200 ਰੁਪਏ ਦਾ ਡੱਬਾ, ਠੀਕ ਹੈ। ਸਿੰਗਲ ਨਹੀਂ ਮਿਲਣੀ ਹੈ।
ਅਗਰ ਆਪ ਬੋਲੋ 100 ਰੁਪਏ ਦਾ ਡੱਬਾ।
ਠੀਕ ਹੈ। ਪਟਾਕੇ ਬੜੇ ਘੈਂਟ ਘੈਂਟ ਆਏ ਯਾਰ ਅੱਜ ਮਾਰਕੀਟ 'ਚ, ਦਿਖਾਨਾ ਤੁਹਾਨੂੰ ਬਾਅਦ 'ਚ। ਲਓ ਜੀ, ਇੱਧਰ ਦੇਖੋ ਕਿੰਨੀ ਖੁਸ਼ ਹੈ, ਕਿੰਨੀ ਖੁਸ਼ ਹੈ। ਹੁਣ ਕੀ ਕਰਨ ਲੈਣ, ਹੁਣ ਕੀ ਲੈਣ ਆਣਾ?
ਹੁਣ ਅਸੀਂ ਰੰਗੋਲੀ ਕਲਰ।
ਚੱਲ।
ਪਹਿਲੀ Diwali ਤੇ ਅਸੀਂ ਬੀਬੀ ਕੋਲ ਗਏ ਸੀ
ਇੱਧਰ ਆ ਜਾ, ਇੱਧਰ ਆ ਜਾ, ਇੱਧਰੋਂ ਦੀ ਆ, ਇੱਧਰੋਂ ਦੀ, ਇੱਧਰੋਂ ਦੀ, ਇੱਧਰੋਂ ਦੀ।
ਤੇ ਉੱਥੋਂ ਦੀ ਅਸੀਂ ਰੰਗੋਲੀ ਕਲਰ ਲੱਗੇ।
ਆਹ ਦੇਖੋ ਪਟਾਕੇ ਲਏ ਨੇ, ਘਰ ਜਾ ਕੇ ਦਿਖਾਣੇ ਤੁਹਾਨੂੰ, ਹੈ ਨਾ?
ਹਾਂ ਹਾਂ, ਘਰ ਜਾ ਕੇ ਪੂਰੇ ਵਿਖਾਉਂਦੇ ਆ।
ਚਲੋ ਠੀਕ ਹੈ।
ਚਲੋ।
ਲਓ ਜੀ, ਨੰਨੂ ਜੀ ਆ ਚੁੱਕੇ ਨੇ ਘਰ Diwali ਵਾਲੇ ਪਟਾਕੇ ਲੈ ਕੇ, ਠੀਕ ਹੈ। ਮਨਪ੍ਰੀਤ ਪਟਾਕੇ ਲੈ ਕੇ ਆਈ ਨੰਨੂ। ਮਨਪ੍ਰੀਤ ਪਤਾ ਕਿੰਨੇ ਦੇ? ਪਤਾ ਕਿਤਨੇ ਕੇ? 500 ਰੁਪਏ ਕੇ।
500 रुपए के।
500 ਰੁਪਏ ਕੇ।
500। दिखाती हूँ क्या क्या लेके आई हूँ। ये करे पेंसिल।
ਓਏ ਪੰਜਾਬੀ ਬੋਲ। ਉਹ
ਹੁਣ ਇਹੀ ਚੱਲਣੇ ਨੇ ਅਗਲੀ Diwali ਤੱਕ।
ਇਹੀ ਲੈ, Diwali ਦਾ, Diwali ਦੇ ਹੀ ਨੇ, ਹੋਰ ਕੀ ਹੈ।
ਅਗਲੀ Diwali ਤੱਕ।
ਅੱਛਾ,
ते एक है
ਅਗਲੀ Diwali ਤੱਕ ਬਚਾ ਕੇ ਰੱਖਣੇ ਨੇ ਅੱਜ।
ਅਗਲੀ Diwali ਤੇ। ਜਾ ਭਰਾਵਾ, ਤੂੰ ਤੇ ਜ਼ਿਆਦਾ ਹੀ ਸਿਰਾ ਲਾਤਾ।
एदा पूरा
ਇਹ ਤੇ ਸ਼ੁਕਰ ਕਰ ਤੂੰ ਇਹ Diwali ਤੱਕ ਬਚਾ ਦੇਵੇ। ਇਹ ਚੁਟਪੁਟ ਹੈ, ਇਹ ਪੋਪ ਪੋਪ ਨੇ, ਝਕਰੀ ਦਾ ਡੱਬਾ।
अच्छा करेंगे
ਆਹ ਝਕਰੀ ਦਾ ਕਿੰਨੀ ਸੋਹਣੀ ਆ, ਦੇਖੀ, ਹਨਾ ਮਨਪ੍ਰੀਤ?
और
ਸਹੀ ਗੱਲ ਏ।
ਤੇ ਇਹ ਅਨਾਰ ਦਾ ਡੱਬਾ ਨਹੀਂ ਖੋਲੀ।
ਅਨਾਰ ਦਾ ਡੱਬਾ।
ਇਹ ਸੱਚ ਤੇ ਮੁਰਗੀ ਛਾਪ।
ਮੁਰਗੀ ਬਾਗ।
ਸਿਰਫ ਇੰਨੇ ਕੁ ਬੰਬ ਐ, ਇੰਨੇ ਕੁ ਪਟਾਕੇ 500 ਰੁਪਏ ਦੇ। ਮਨਪ੍ਰੀਤ, ਦੇਖ ਲੈ ਤੂੰ, ਨਹੀਂ ਤਾਂ ਸਾਡੇ ਜ਼ਮਾਨੇ 'ਚ, ਸਾਡੇ ਜ਼ਮਾਨੇ 500 ਰੁਪਏ ਦੇ ਮੈਂ ਕਹਿੰਦਾ ਮੰਜਾ ਭਰ ਜਾਂਦਾ ਸੀ 500 ਦੇ ਪਟਾਕਿਆਂ ਨਾਲ।
ਕੀ ਲੋੜ ਸੀ ਫਿਰ? ਕਿੰਨੇ ਆ ਜਾਂਦੇ ਸੀ।
ਅਸੀਂ ਇੱਕ ਵਾਰੀ ਉਹਨੂੰ ਨਾ, ਮੰਮੀ ਦਾ ਮਾਮੇ ਦਾ ਮੁੰਡਾ ਹੈ, ਉਹਨੂੰ ਅਸੀਂ ਲੈ ਕੇ ਦਿੱਤੇ 20 ਰੁਪਏ ਦੇ ਪਟਾਕੇ। ਹੈਂ, ਉਹ ਆਇਆ ਸੀ ਆਪਣੇ ਕੋਲ, ਮੰਮੀ ਨੇ 20 ਰੁਪਏ ਦੇ ਪਟਾਕੇ ਲੈ ਕੇ ਦਿੱਤੇ, ਇੰਨੇ ਪਟਾਕੇ ਲੈ ਕੇ ਗਿਆ ਲਿਫਾਫਾ ਭਰ ਕੇ, ਜਿੰਨਾ ਲਿਫਾਫਾ ਭਰਿਆ ਇੰਨੇ ਪਟਾਕੇ, ਸੱਚੀ ਕਹਿ ਰਿਹਾ। ਤੇ ਹੁਣ ਦੇਖ ਲੈ, 500 ਰੁਪਏ ਦੇ ਵੀ ਥੋੜੇ ਪੈ ਜਾਂਦੇ ਨੇ। ਨਹੀਂ, ਕਿੰਨਾ ਜ਼ਮਾਨਾ
ਸਹੀ ਗੱਲ ਹੈ।
ਇਹ ਤਾਂ ਮੈਂ ਤਾਂ ਹੀ ਕਰਕੇ ਲਿੱਤਾ ਕਿ ਮੈਨੂੰ ਜਲਾਣਾ ਆ ਜਾਂਦਾ।
ਚੇਂਜ ਹੋ ਗਿਆ ਹੋਇਆ।
ਹਾਂਜੀ, ਮਾਨੀਆ ਨੇ ਮਾਰਿਆ ਪ੍ਰਿਆਂਸ਼ੀ ਨੂੰ ਵਾਲਾਂ ਤੋਂ ਫੜ ਕੇ।
ਲੜਦੀਆਂ ਪਈਆਂ। ਉਹ ਆ ਗਏ ਸਾਡੇ ਮਹਿਮਾਨ। ਜੇ ਉਰੇ ਆ, ਇੱਧਰ ਆ, ਆ ਜਾ, ਆ ਜਾ ਉਰੇ। ਲਓ ਜੀ,
ਫਾਈਨਲੀ, ਫਾਈਨਲੀ।
ਲਓ ਜੀ, ਮਹਿਮਾਨ ਸਾਡੇ ਆ ਚੁੱਕੇ ਨੇ ਤੇ ਹੁਣ ਦੌੜ ਭੱਜ ਸ਼ੁਰੂ ਹੋ ਚੁੱਕੀ ਏ ਤੇ ਹੁਣ ਬੈੱਡ ਚੋਂ ਸਪੈਸ਼ਲ ਪਲੇਟਾਂ ਕੱਢੀਆਂ ਜਾ ਰਹੀਆਂ ਨੇ, ਜਿਹੜੀਆਂ ਜਿਹੜੀਆਂ ਸਿਰਫ ਮਹਿਮਾਨਾਂ ਵਾਸਤੇ ਕੱਢੀਆਂ ਜਾਂਦੀਆਂ ਨੇ।
ਲੈ ਦੱਸ, ਇਹ ਵੀ ਖਾਣਾ।
ਮਨਵੀਰ ਕਹਿੰਦੀ ਇਹ ਵੀ ਬਣਾਉਣਾ। ਹੱਦ ਹੋ ਗਈ, ਫਿਰ ਕੀ ਹੋ ਗਿਆ?
ਪਲੇਟਾਂ ਕੱਢ ਰਹੇ ਹਾਂ ਅਸੀਂ ਵਿੱਚੋਂ।
ਆਹ ਤੇ ਸਪੈਸ਼ਲ ਪਲੇਟਾਂ ਭਾਈ ਸਪੈਸ਼ਲ ਟਾਈਮ ਤੇ ਕੱਢੀ ਦੀਆਂ ਹੁੰਦੀਆਂ, ਹੋਰ ਕੀ ਏ।
ਜਾ।
ਅਸੀਂ ਆਪ ਤੇ ਲੋਹੇ ਦੀਆਂ ਥਾਲੀਆਂ 'ਚ ਹੀ ਖਾ ਲਈਦੇ ਨੇ, ਉਹ ਸੌਰੀ, ਸਟੀਲ ਦੀਆਂ ਥਾਲੀਆਂ ਥੂਲੀਆਂ 'ਚ, ਭਾਂਡਿਆਂ 'ਚ ਖਾਣਾ ਖਾ ਲਈਦਾ। ਤੇ ਇਹ ਅਸੀਂ ਸਪੈਸ਼ਲ ਪਲੇਟਾਂ ਵਗੈਰਾ ਕੱਢੀ ਦੀਆਂ ਜਦੋਂ ਮਹਿਮਾਨ ਆਉਂਦੇ। ਦੇਖੋ ਰੰਗ ਬਰੰਗੀਆਂ ਪਲੇਟਾਂ, ਆਹ ਦੇਖੋ ਰੰਗ ਬਰੰਗੇ ਕਿੰਨੇ ਸਾਰੇ ਡਿਨਰ ਸੈੱਟ ਨੇ, ਤਿੰਨ ਚਾਰ, ਤੇ ਉਹਦੀਆਂ ਰੰਗ ਬਰੰਗੀਆਂ ਪਲੇਟਾਂ ਮਿਕਸ ਹੋ ਜਾਂਦੀਆਂ ਹੈ ਮਨਪ੍ਰੀਤ, ਮਿਕਸ ਹੋ ਜਾਂਦੀਆਂ।
ਲਿਮਕਾ ਵੀ ਪਿਆ, ਦੂਜਾ ਕੋਕ ਵੀ ਹੈ।
ਨਾ ਨਾ, ਬਸ ਠੀਕ ਹੈ। ਆਹ ਦੇਖੋ, ਮੇਰੇ ਵਾਸਤੇ ਸਿਰਫ ਇੰਨਾ ਕੁ ਬਚਿਆ ਮਾਜਾ, ਕੋਈ ਗੱਲ ਨਹੀਂ। ਵੈਸੇ ਲਿਮਕੇ ਦੀ ਬੋਤਲ ਵੀ ਹੈ, ਕੋਕ ਦੀ ਬੋਤਲ ਵੀ ਹੈ।
ਇਹ ਮੇਰੇ ਰੱਬਾ।
ਮਨਪ੍ਰੀਤ ਹੈਰਾਨ ਹੋ ਰਹੀ ਹੈ, ਅੱਜ ਵੀਡੀਓ ਬਣ ਰਹੀ ਬੜੀ ਤਕੜੇ ਲੈਵਲ ਦੀ। ਤੇ ਇੱਧਰ ਦੇਖੋ ਅਸੀਂ ਕਿੰਨੇ ਅਮੀਰ ਆ, ਦੇਖੋ ਕਿੰਨੇ ਅਮੀਰ ਆ ਅਸੀਂ, ਦੇਖੋ ਕਿੰਨੇ ਅਮੀਰ ਆ ਅਸੀਂ।
ਯਾਰ, ਐ ਨਾ ਕਰੋ।
ਆਪਾਂ ਕੋਈ ਸੱਚੀ ਅਮੀਰ ਆ ਜਿਹੜਾ ਤੂੰ ਐ ਕਹੀ ਜਾਂਦੀ? ਕਹਿਣ ਨੂੰ ਕੀ ਹੈ। ਉਹ ਦੇਖੋ ਕੀੜੀਆਂ ਚੜ ਗਈਆਂ ਅਮੀਰਾਂ ਦੇ, ਉਹ ਅਮੀਰਾਂ ਦੇ ਖਾਣਿਆਂ ਤੇ ਕੀੜੀਆਂ ਚੜ ਗਈਆਂ ਭਰਾਵਾ, ਅਮੀਰਾਂ ਦੇ ਖਾਣਿਆਂ ਤੇ ਕੀੜੀਆਂ ਚੜ ਗਈਆਂ। ਮਨਪ੍ਰੀਤ ਯਾਰ, ਕੀ ਕਰੀ ਜਾਨੀ ਯਾਰ ਤੂੰ, ਕੀੜੀਆਂ ਚੜ ਗਈਆਂ।
ਓਏ ਯਾਰ, ਹੌਲੀ ਬੋਲੋ।
ਸ਼ਕਤੀ ਚੱਕ ਸ਼ੁਭਰਿਤ, ਦੇਖੋ ਕਿੰਨਾ ਕੁਛ ਹੈ। ਆਹ ਦੇਖੋ, ਹੋਰ ਵੀ ਆਹ ਦੇਖੋ ਅਮੀਰਾਂ ਵਾਲੀ ਗੱਲਬਾਤ, ਆਹ ਦੇਖੋ ਅਮੀਰਾਂ ਵਾਲੀ ਗੱਲਬਾਤ, ਕਾਜੂ ਬਦਾਮ, ਓਹੋ, ਦੇਖੋ ਅਮੀਰਾਂ ਵਾਲੀ ਗੱਲਬਾਤ। ਆਹ ਦੇਖੋ ਦੋ ਦੋ ਸਾਡੇ ਐਦਾਂ, ਸਾਡੇ ਐਦਾਂ ਦੁੱਧ ਆਉਂਦਾ, ਐਦਾਂ ਐਦਾਂ। ਦੇਖੋ ਫਰੂਟ, ਦੁੱਧ, ਦੇਖੋ ਕਿੰਨਾ ਕੁਛ। ਮਨਪ੍ਰੀਤ, ਉਹ ਦੇਖੋ, ਆਹ ਦੇਖੋ ਗੁਲਾਬ ਜਾਮਣ, ਓਏ ਹੋਏ ਹੋਏ। ਕਿਉਂ ਮਜ਼ਾਕ ਕਰ ਰਿਹਾ ਮਨਪ੍ਰੀਤ ਯਾਰ, ਤੂੰ ਸੀਰੀਅਸ ਲਈ ਹੈ?
ਮੈਂ ਕਿਹਾ ਯਾਰ, ਇਹ ਕਿਹੜਾ ਮਜ਼ਾਕ।
ਆਪਣੇ ਆਪ ਅਮੀਰ ਕਹਿਣਾ ਗਲਤ ਗੱਲ ਹੈ। ਓਏ ਓਏ ਓਏ।
ਮਾਮਾ ਮੇਰੇ ਆਇਆ।
ਲਓ ਜੀ, ਇਹਨਾਂ ਨੂੰ ਘੁਮਾਉਣ ਲੱਗੇ ਆਏ ਮਾੜਾ ਜਿਹਾ ਬਾਜ਼ਾਰ, ਸਬਜ਼ੀ ਮੰਡੀ। ਮੈਂ ਕਿਹਾ ਪਾਲਕ ਲਾਈਏ। ਸੁੱਖਾ ਸਿੰਘ ਨਾਲ ਆਇਆ ਨਾ, ਟਿੱਡੀ ਜੀ ਆਈ ਹੈ। ਤੇਰਾ ਨਾਂ ਕੀ ਹੈ ਟਿੱਡੀ? ਤੇਰਾ ਨਾਮ ਕੀ ਹੈ? ਨਾਂ ਕੀ ਦੱਸੀ?
ਨਿੱਕਾ।
ਹੈਂ?
ਨਿੱਕਾ।
ਚਲ ਆ, ਮੇਰਾ ਹੱਥ ਫੜ ਲੈ, ਤੂੰ ਵੀ ਹੱਥ ਫੜ ਲੈ, ਉਹਦਾ ਹੱਥ ਫੜ ਲੈਂਦੀ। ਚੱਲ ਇਧਰੋਂ ਆ।
ਬਦਾਮ ਸ਼ੇਕ ਲੈ ਦੋ।
ਛੋਟੀ ਸਬਜ਼ੀ ਮੰਡੀ ਇਹਨੂੰ, ਛੋਟੀ ਸਬਜ਼ੀ ਮੰਡੀ ਹੈ ਸਾਡੇ।
ਹਾਏ ਹਾਏ।
ਦੇਖ ਲੈ।
ਉਹ ਨਿੱਕਾ।
ਹਾਂਜੀ, ਤੇ ਹੁਣ ਮੈਂ ਆਇਆ ਸੀਗਾ ਆਪਣੇ ਲਾਇਲ ਬੁੱਕ ਡਿਪੋ ਤੇ, ਇੱਥੇ ਚੌੜੇ ਬਾਜ਼ਾਰ ਦੇ ਕੋਲ ਹੀ। ਤੇ ਮੈਂ ਬੁੱਕਸ ਕਾਫੀ ਟਾਈਮ ਤੋਂ ਲੱਭ ਰਿਹਾ ਸੀ ਤੇ ਫਾਈਨਲੀ ਹੁਣ ਮੈਨੂੰ ਇਹ ਮਿਲੀਆਂ। ਆਹ ਦੋ ਲਈਆਂ ਆਪਾਂ, ਬੋਲ ਮਰਦਾਨਿਆਂ ਤੇ ਅਸਲੀ ਇਨਸਾਨ ਦੀ ਕਹਾਣੀ। ਤੇ ਇਹ ਬੁੱਕ ਸ਼ਾਪ ਬਹੁਤ ਜ਼ਿਆਦਾ ਵਧੀਆ, ਹਰ ਤਰ੍ਹਾਂ ਦੀ, ਮੈਂ ਮਤਲਬ ਜਿਹੜੇ ਜਿਹੜੇ ਨਾਮ ਲਏ ਸਾਰੀਆਂ ਬੁੱਕਸ ਪਈਆਂ ਹੋਈਆਂ ਇਹਨਾਂ ਕੋਲ, ਹਰੇਕ ਤਰ੍ਹਾਂ ਦੀ ਕਲੈਕਸ਼ਨ ਹੈ। ਤੇ ਮੇਰੇ ਖਿਆਲ ਨਾਲ ਸਭ ਤੋਂ ਪੁਰਾਣੀ ਦੁਕਾਨ ਹੈ ਸ਼ਾਇਦ ਇੱਥੇ, ਹੈ ਨਾ? ਬਹੁਤ ਪੁਰਾਣੀ ਦੁਕਾਨ ਹੈ ਇਹ। ਹਾਂਜੀ, ਹਾਂ, ਪਾਰਟੀਸ਼ਨ ਤੋਂ ਪਹਿਲਾਂ ਦੀ, ਸਹੀ ਗੱਲ ਹੈ ਜੀ। ਆਹੀ ਇਹਦਾ ਨਾਮ ਵੀ ਲਾਇਲ ਬੁੱਕ ਡਿਪੋ ਹੈ। ਤੇ ਹਰ ਤਰ੍ਹਾਂ ਦੀ ਬੁੱਕਸ ਇੱਥੋਂ ਮਿਲ ਜਾਂਦੀਆਂ ਨੇ, ਜਿਹੜੀਆਂ ਵੀ ਤੁਸੀਂ ਲੈਣੀਆਂ ਹੋਣ। ਮੈਂ ਤੁਹਾਨੂੰ ਨਿਗਾਹ ਮਰਵਾ ਦਿੰਦਾ। ਹੁਣ ਮੈਂ ਆਹ ਲੈਣੀ ਆ, ਇਹ ਨੈਕਸਟ ਟਾਈਮ ਲਵਾਂਗਾ। ਚੜ੍ਹੇ ਚੜ੍ਹੇ ਤੁਰੰਗ ਉਡਾਵੇ ਬਾਜ, ਬੇਲਿਓ ਨਿਕਲਦੇ ਸ਼ੇਰ, ਹੰਨੇ ਹੰਨੇ ਪਾਤਸ਼ਾਹੀ। ਤੇ ਹਰ ਤਰ੍ਹਾਂ ਦੀ ਕਿਤਾਬ ਮਿਲ ਜਾਂਦੀ ਹੈ ਤੇ ਤੁਹਾਨੂੰ ਡਿਸਕਾਊਂਟ ਵੀ ਮਿਲੇਗਾ। ਇਹ ਡਿਸਕਾਊਂਟ Diwali ਕਰਕੇ ਹੈ? ਅੱਛਾ, ਹਰ ਵਾਰੀ ਹਰ ਟਾਈਮ ਤੇ ਮਿਲਦਾ ਹੀ ਮਿਲਦਾ ਹੈ। ਠੀਕ ਹੈ ਜੀ, ਠੀਕ ਹੈ। 25% ਡਿਸਕਾਊਂਟ ਮਿਲ ਜਾਂਦਾ। ਠੀਕ ਹੈ, ਤੇ ਤੁਸੀਂ ਆਇਓ ਜ਼ਰੂਰ, ਜਿਹੜੇ ਵੀ ਦੇਖ ਰਹੇ ਆ ਵੀਡੀਓ ਨਾ, ਤੇ ਇੱਥੋਂ ਤੁਹਾਨੂੰ ਹਰ ਤਰ੍ਹਾਂ ਦੀ ਬੁੱਕ ਮਿਲ ਜਾਏਗੀ ਪੜ੍ਹਨ ਵਾਸਤੇ, ਨਾਵਲ ਜਿੱਦਾਂ ਦੀ ਵੀ। ਠੀਕ ਹੈ ਜੀ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਲਓ ਜੀ, ਇਹ ਰੌਣਕਾਂ ਲੱਗੀਆਂ ਹੋਈਆਂ ਸਾਡੇ ਬਾਜ਼ਾਰ ਦੇ ਵਿੱਚ Diwali ਦੀਆਂ। ਮੈਂ ਕਿਹਾ ਸੋਚਿਆ ਵੀ ਤੁਹਾਨੂੰ ਦਿਖਾ ਦਾਂ, ਕੱਲ੍ਹ ਨੂੰ ਦਿਖਾਵਾਂਗਾ। ਕੱਲ੍ਹ ਨੂੰ ਨਾ ਮੋਟਰਸਾਈਕਲ ਤੇ ਬਹਿ ਕੇ ਹੌਲੀ ਹੌਲੀ ਪੂਰਾ ਚਲਾਵਾਂਗੇ, ਵੀਡੀਓ ਬਣਾਵਾਂਗੇ। ਅੱਜ ਥੋੜੀ ਰੌਣਕ ਘੱਟ ਹੈ। ਆਹ ਦੇਖੋ, ਲੈ ਚੱਕੋ ਭਾਂਡੇ। ਅੱਜ ਥੋੜੀ ਘੱਟ ਰੌਣਕ ਹੈ, ਕੱਲ੍ਹ ਨੂੰ ਹੋਣੀ ਤਗੜੀ ਰੌਣਕ, Diwali ਤੋਂ ਇੱਕ ਦਿਨ ਪਹਿਲਾਂ, ਹੈਨਾ?
ਲਓ ਜੀ, ਟਾਈਮ ਪੀਸ ਲਾਓ ਤੁਸੀਂ। ਜਲੇਬੀਆਂ ਆਹ ਦੇਖੋ ਸਾਹਮਣੇ। ਓਏ ਹੋਏ ਹੋਏ ਹੋਏ, ਵਾਹ ਜੀ ਵਾਹ, ਵਾਹ ਜੀ ਵਾਹ, ਓ ਹੋ ਹੋ। ਚੱਕੋ ਲਾਈਟਾਂ। ਡਰ ਵੀ ਲੱਗਦਾ ਭਰਾਵਾ, ਫੋਨ ਵੀ ਖੋਹ ਲੈਂਦੇ ਨੇ। ਹੋਰ ਉਹਨਾਂ ਨੇ ਖੋਹ ਕੇ ਭਜਾ ਲੈਣਾ ਮੋਟਰਸਾਈਕਲ। ਆ ਚੱਕੋ।
ਚਲੋ ਜਾਓ ਤੇ ਪੈਦਲ ਨਾ ਜਾਂਦੇ।
ਹਾਂ, ਸਹੀ ਗੱਲ ਹੈ।
ਇਹ ਕਿਹੜਾ ਹਾਈਵੇ ਹੈ? ਮੈਂ ਜਾਂਦੀ ਸੀ ਤੁਰ ਕੇ।
ਹਾਂ,
ਤੇ ਐਵੇਂ ਆ ਟੈਂਪੂ ਤੋਂ ਉਤਰ ਗਿਆ ਨਾ ਮੈਂ ਸੀਗਾ।
ਅੱਛਾ।
ਉਹ ਵਿੱਚ ਆਲੇ ਦੁਆਲੇ ਪੌਦੇ ਹੀ ਪੌਦੇ, ਜਿਵੇਂ ਸਾਡੇ ਘਰ ਦੇ ਕੋਲ ਨਹਿਰ ਨੀ ਨਾ।
ਲਓ ਜੀ, ਮਹਿਮਾਨ ਆਏ ਨੇ ਸਾਡੇ ਘਰ। ਦੇਖੋ ਤੁਸੀਂ ਮਹਿਮਾਨ। ਉਹ ਚਲਾਈ ਲਾਈਟ, ਉਹ ਲਾਈਟ ਔਨ ਦੇਖ ਲਓ ਮਹਿਮਾਨ ਸਾਡੇ। ਦੇਖੋ, ਇੱਕ ਨੇ ਫੋਨ ਫੜਿਆ ਉੱਧਰ, ਉਹ ਦੇਖੋ, ਇਹ ਦੇਖੋ ਟਿੱਡੀਆਂ ਟਿੱਡੀਆਂ ਆਈਆਂ। ਦੇਖਿਓ, ਉਹ ਦੇਖੋ ਮੂੰਹ ਲੁਕੋ ਲਿਆ। ਵੇਖਿਓ ਮੰਮੀ,
ਆਹ ਉਹ ਫੜਦਾ ਫੋਨ ਤੇ ਉਹ ਤੇ ਫੇਰ ਵੱਡੀ ਗੱਲ।
ਵੇਖਿਓ, ਦੇਖ ਕਿਵੇਂ ਪਾਈਆਂ ਪਰੌਣੀਆਂ। ਥੱਲੇ ਤੋਲੀਆ ਇੱਕ ਉਹਨੇ ਪਾਇਆ, ਇੱਕ ਉਹਨੇ ਪਾਇਆ।
ਕਿੱਡੇ ਕਿੱਡੇ ਫੋਨ ਫੜੇ ਨੇ।
ਨਹੀਂ ਸਨੀ, ਮੰਨਣ ਨੂੰ ਨੇ ਨਾ ਸਰਾਣਿਆਂ ਦਾ ਗੱਦਾ ਬਣਾਇਆ।
ਆਹੋ, ਉਹ ਟਿੱਡੀ, ਉਹ ਟਿੱਡੀ। ਅੱਛਾ, ਦੋਵਾਂ ਨੇ ਸਰਾਣਿਆਂ ਦੇ ਗੱਦੇ ਬਣਾਏ ਨੇ।
ਉਧਰ ਪਤਾ ਨਹੀਂ ਰਸੋਈ ਰਸੋਈ ਬਣਾਈ ਉਧਰ।
ਇੱਧਰ ਦਿਖਾਈ ਮਾੜਾ ਜਿਹਾ ਕੀ ਬਣਾਇਆ।
ਇਹ ਰਸੋਈ ਨਹੀਂ, ਆਪਣਾ ਸਟੱਡੀ ਰੂਮ ਹੈ।
ਅੱਛਾ, ਸਟੱਡੀ ਰੂਮ ਹੈ, ਓਕੇ।
ਇਹ ਰਾਤ ਨੂੰ ਨਹੀਂ ਸਮਝ ਵੈਸੇ ਇੱਕ ਵਾਰੀ।